ਜਸਵੰਤ ਸਿੰਘ ਕੰਵਲ ਦੇ ਨਾਵਲ ਪਾਲੀ ਦਾ ਅਗਲਾ ਕਾਂਡ 9। ਐਤਵਾਰ ਦਾ ਦਿਨ ਸੀ। ਇਹ ਇੱਕ ਕੁਦਰਤੀ ਦੂਜਿਆਂ ਨਾਲੋਂ ਵਧੇਰੇ ਰੰਗ ਭਰਿਆ ਹੁੰਦਾ ਹੈ। ਕਾਰੋਬਾਰ ਦੀ ਤਕੜੀ ਖੱਪ ਖੱਪ ਬੰਦ ਹੋ ਜਾਂਦੀ ਹੈ ਤੇ ਮਨੁੱਖ ਜ਼ਿੰਦਗੀ ਨੂੰ ਨੇੜਿਓਂ ਹੋ ਕੇ ਵੇਖਦਾ ਹੈ। ਮੈਂ ਠੀਕ ਫੈਸਲਾ ਨਹੀਂ ਸਾਂ ਕਰ ਸਕਦਾ ਕਿ ਉਸ ਦਿਨ ਸਤਨਾਮ ਮੈਨੂੰ ਮਿਲਣ ਆਇਆ ਸੀ ਜਾਂ ਤਾਰੋ ਦਾ ਪਿਆਰ ਉਸ ਨੂੰ 10 ਮੀਲਾਂ ਤੋਂ ਘਸੀਟ ਲਿਆਇਆ ਸੀ। ਪਰ ਸਤਨਾਮ ਕੇਵਲ ਮੈਨੂੰ ਮਿਲਣ ਦੀ ਖਾਤਰ ਆਉਣ ਦੀ ਦਲੀਲ ਬਹੁਤ ਸਾਰੇ ਬਕੜਵਾਦ ਵਿੱਚ ਦੁਹਰਾ ਰਿਹਾ ਸੀ, ਪਰ ਮੇਰੀਆਂ ਅੱਖਾਂ ਜਾਣ ਰਹੀਆਂ ਸਨ ਕਿ ਅਸਲੀਅਤ ਨੂੰ ਲੁਕਾਉਣ ਦੇ ਨਾਲ-ਨਾਲ ਯਤਨ ਵੀ ਕਰ ਰਿਹਾ ਸੀ। ਦੋਸਤ ਦੋਸਤ ਹੀ ਹੁੰਦਾ ਹੈ, ਪਰ ਮੈਂ ਸਤਨਾਮ ਨੂੰ ਪਿਆਰ ਕਰਦਾ ਸਾਂ ਬਿਲਕੁਲ ਖੁੱਲ੍ਹੇ ਦਿਲ ਨਾਲ। ਪਰ ਮੈਨੂੰ ਹੁਣ ਉਸ ਦੀਆਂ ਚਾਲਾਂ ਤੇ ਥੋੜ੍ਹਾ ਸ਼ੱਕ ਜਿਹਾ ਹੋ ਰਿਹਾ ਸੀ। ਮੈਂ ਇਸ ਨੂੰ ਬਹੁਤ ਮਹਿਸੂਸ ਕੀਤਾ, ਕਿਉਂਕਿ ਦੋਸਤੀ ਵਿੱਚ ਥੋੜ੍ਹਾ ਸ਼ੱਕ ਵੀ ਇੱਕ ਤਕੜੀ ਮੰਜ਼ਲ ਦਾ ਖੱਪਾ ਬਣ ਜਾਂਦਾ ਹੈ। ਪਰ ਸਤਨਾਮ ਹਰੇਕ ਨਿੱਕੀ ਜਿਹੀ ਗੱਲ ਵਿੱਚ ਆਪਣੀ ਸੱਚਾਈ ਜ਼ਾਹਰ ਕਰ ਜਾਂਦਾ। ਠੀਕ ਉਸ ਦਿਨ ਐਤਵਾਰ ਹੀ ਸੀ। ਮੈਂ ਤੇ ਸਤਨਾਮ ਬਾਹਰ ਬਗੀਚੇ ਵਿੱਚ ਟਹਿਲਣ ਲਈ ਜਾ ਰਹੇ ਸਾਂ। ਬਲਵੀਰ, ਜੇ ਤੂੰ ਬੁਰਾ ਨਾ ਜਾਣੇ ਤਾਂ ਮੈਂ ਇੱਕ ਗੱਲ ਆਖਾਂ। ਜੇ ਗੱਲ ਅਜਿਹੀ ਹੀ ਹੋਵੇਗੀ, ਉਸ ਹਾਲਤ ਵਿੱਚ ਮੇਰਾ ਬੁਰਾ ਮਨਾਉਣਾ ਕੁਦਰਤੀ ਹੈ। ਭਾਵੇਂ ਤੈਨੂੰ ਸੁਣ ਕੇ ਤਕਲੀਫ ਹੀ ਹੋਵੇਗੀ, ਮੈਂ ਦੱਸਾਂਗਾ ਜ਼ਰੂਰ। ਫਿਰ ਪਹਿਲੇ ਵਾਕ ਦੀ ਹਮਦਰਦੀ ਖਤਮ ਹੋ ਜਾਵੇਗੀ। ਖੈਰ ਕੁਝ ਨਹੀਂ, ਮੈਂ ਤੁਹਾਨੂੰ ਚੇਤਾਵਨੀ ਕਰਵਾਉਂਦਾ ਹਾਂ ਕਿ ਤੁਸੀਂ ਪਾਲ ਨਾਲੋਂ ਆਪਣੇ ਸਬੰਧ ਛੱਡ ਦਿਓ। ਉਸ ਦੀ ਗੱਲ ਸੁਣ ਕੇ ਮੈਂ ਹੱਸ ਪਿਆ ਤੇ ਦਿਲ ਵਿੱਚ ਖਿਆਲ ਕੀਤਾ ਕਿ ਸਤਨਾਮ ਨੂੰ ਜ਼ਰੂਰ ਕੋਈ ਭੁਲੇਖਾ ਲੱਗਾ ਹੈ। ਉਸ ਮੁੜ ਕਿਹਾ, ਐਸਡੀਓ ਨਾਲ ਉਸ ਦੇ ਮੇਲ ਮਿਲਾਪ ਨੇ ਉਸ ਨੂੰ ਬਦਨਾਮ ਕਰ ਦਿੱਤਾ ਹੈ। ਮੈਨੂੰ ਤਲਵੰਡੀ ਦੀਆਂ ਕੁੜੀਆਂ ਦੱਸਦੀਆਂ ਹਨ ਕਿ ਉਹ ਤੇ ਸ਼ਰਾਬ ਵੀ ਬਹੁਤ ਪੀਂਦੀ ਹੈ। ਐਸਡੀਓ ਜਦੋਂ ਚਾਹੇ ਆਪਣੀ ਕਾਰ ਭੇਜ ਕੇ ਤਹਿਸੀਲੋਂ ਮੰਗਵਾ ਲੈਂਦਾ ਹੈ ਤੇ ਕਈ ਵਾਰ ਅੱਧੀ ਰਾਤ ਨੂੰ ਕਾਰ ਉਸ ਨੂੰ ਘਰ ਛੱਡ ਜਾਂਦੀ ਹੈ। ਮੈਂ ਬਿਲਕੁਲ ਸੱਚ ਕਹਿ ਰਿਹਾ, ਉਸ ਦੀ ਬਦਨਾਮੀ ਤੇਰਾ ਵੀ ਮੂੰਹ ਕਾਲਾ ਕਰ ਦੇਵੇਗੀ। ਤੇਰੇ ਤੇ ਪਾਲ ਦੇ ਸਬੰਧ ਨੂੰ ਪਿੰਡ ਦੇ ਲੋਕ ਅੱਗੇ ਹੀ ਭੈੜਾ ਜਾਣਦੇ ਆ। ਬਦਨਾਮ ਹੋਣਾ ਚੰਗਾ ਨਹੀਂ। ਮੈਂ ਅੱਖਾਂ ਚੌੜੀਆਂ ਕਰਕੇ ਸਤਨਾਮ ਦੇ ਵਾਕ ਸੁਣਦਾ ਰਿਹਾ। ਮੇਰਾ ਵੀ ਮੂੰਹ ਕਾਲਾ ਕਰ ਦੇਵੇਗੀ। ਮੈਂ ਇਹ ਸ਼ਬਦ ਮੁੜ ਕਹੇ। ਜਿੰਨਾ ਮੈਂ ਇਹਨਾਂ ਗੱਲਾਂ ਦੀ ਸੱਚਾਈ ਨੂੰ ਸਮਝਣ ਵਿੱਚ ਔਖਾ ਹੋ ਰਿਹਾ ਸਾਂ, ਓਨਾ ਹੋਰ ਕਿਸੇ ਗੱਲੋਂ ਨਹੀਂ ਸਾਂ ਹੋਇਆ। ਇਸਤਰੀ ਮੁੱਢ ਤੋਂ ਹੀ ਬਦਨਾਮ ਹੈ। ਸੋਚਦਾ ਸਾਂ ਕਿ ਉਸ ਦਾ ਸਬੰਧ ਕੁਦਰਤੀ ਵੱਡੇ ਆਦਮੀ ਤੇ ਅਫਸਰਾਂ ਨਾਲ ਪੈਂਦਾ ਹੈ। ਇਹਨਾਂ ਆਦਮੀਆਂ ਦੇ ਆਚਰਣ ਚੰਗੇ ਨਹੀਂ ਹੁੰਦੇ ਤੇ ਹੋ ਸਕਦਾ ਕਿ ਇਹ ਗੱਲ ਠੀਕ ਹੀ ਹੋਵੇ। ਫਿਰ ਖਿਆਲ ਕਰਦਾ ਸਾਂ ਕਿਤੇ ਸਤਨਾਮ ਝੂਠ ਹੀ ਨਾ ਬੋਲਦਾ ਹੋਵੇ। ਨਹੀਂ, ਸਤਨਾਮ ਝੂਠ ਨਹੀਂ ਕਹਿੰਦਾ, ਪਰ ਪਾਲ ਵੀ ਇੰਨੀ ਭੈੜੀ ਨਹੀਂ ਹੋ ਸਕਦੀ। ਕੀ ਕਿਹਾ ਜਾ ਸਕਦਾ? ਫਿਰ ਵੀ ਤੀਵੀਂ ਦੀ ਹੀ ਜ਼ਾਤ ਹੈ। ਹੁਸਨ ਜਵਾਨੀ ਦੀ ਇਸ ਬਹਾਰ ਵਿੱਚ ਮਹਿਕ ਉੱਠਣਾ ਕੋਈ ਵੱਡੀ ਗੱਲ ਨਹੀਂ। ਮੈਂ ਅੰਦਰੋਂ ਅੰਦਰ ਵੰਡੀਂਦਾ ਜਾ ਰਿਹਾ ਸਾਂ, ਪਰ ਬਾਹਰੋਂ ਸਿਰ ਹਿਲਾਉਂਦਿਆਂ ਕਿਹਾ, ਕੀ ਕਿਹਾ ਜਾ ਸਕਦਾ ਸਤਨਾਮ, ਇਹ ਪਿਆਰ ਦੀ ਹੀ ਵਿਗੜੀ ਸ਼ਕਲ ਹੋਵੇ, ਕਿਉਂਕਿ ਪਿਆਰ ਬਹੁਤਾ ਬਦਨਾਮੀ ਤੇ ਹੀ ਨਿਰਭਰ ਹੈ। ਪਾਲ ਇੰਨੀ ਪਾਗਲ ਨਹੀਂ ਜਿੰਨੀ ਕਿ ਉਹ ਸਿਆਣੀ ਹੈ। ਮੈਂ ਉਸ ਨੂੰ ਤੇਰੇ ਜਾਂ ਹੋਰ ਕਿਸੇ ਨਾਲੋਂ ਬਹੁਤਾ ਜਾਣਦਾ ਹਾਂ। ਜੇ ਉਹ ਕਿਸੇ ਨੂੰ ਆਪਣਾ ਜੀਵਨ ਸਾਥੀ ਚੁਣ ਰਹੀ ਹੈ ਤਦ ਮੈਨੂੰ ਖੁਸ਼ੀ ਹੈ। ਖੁਸ਼ੀ ਆਖਣ ਨੂੰ ਤਾਂ ਮੈਂ ਕਹਿ ਗਿਆ, ਪਰ ਅੰਦਰੋਂ ਮੇਰਾ ਦਿਲ ਕੱਚਾ ਹੁੰਦਾ ਜਾ ਰਿਹਾ ਸੀ। ਉਹ ਜੀਵਨ ਸਾਥੀ ਨਾ, ਉਹ ਕੁਝ ਹੋਰ ਲੱਭ ਰਹੀ ਹੈ। ਐਸਡੀਓ ਕਈ ਬੱਚਿਆਂ ਦਾ ਬਾਪ ਹੈ, ਅੱਧੀ ਉਮਰ ਦਾ ਹੋ ਚੁੱਕਾ ਹੈ, ਅੱਧਾ ਸਿਰ ਚਿੱਟਾ ਹੋਇਆ ਪਿਆ ਹੈ। ਅਸਲ ਗੱਲ ਇਹ ਹੈ ਕਿ ਉਸ ਦੀ ਆਪਣੀ ਘਰਵਾਲੀ ਸੋਹਣੀ ਨਹੀਂ, ਇਸੇ ਕਰਕੇ ਉਸ ਨੂੰ ਪਿੰਡ ਛੱਡਿਆ ਹੋਇਆ ਹੈ। ਸਤਨਾਮ ਦੀਆਂ ਗੱਲਾਂ ਨੇ ਮੇਰਾ ਅੰਦਰ ਪੱਚ ਸੁੱਟਿਆ। ਮੇਰੇ ਵਿੱਚ ਸਾਹ ਸੱਤ ਨਾ ਰਿਹਾ ਤੇ ਹੋਸ਼ ਹਵਾਸ ਦੇ ਗਈ। ਮੇਰੀਆਂ ਅੱਖਾਂ ਅੱਗੇ ਪਾਲ ਦੀ ਸ਼ਕਲ ਪਲ ਪਲ ਕੁਮਲਾਂਦੀ ਤੇ ਮੈਲੀ ਹੁੰਦੀ ਜਾ ਰਹੀ ਸੀ। ਦਿਲ ਨੂੰ ਯਕੀਨ ਨਹੀਂ ਸੀ ਆਉਂਦਾ ਕਿ ਇੱਕ ਦੇਵੀ ਅਪਵਿੱਤਰ ਹੋ ਸਕਦੀ ਹੈ। ਪਰ ਸਤਨਾਮ ਦੀਆਂ ਅੱਖਾਂ ਅਜੇ ਵੀ ਮੈਨੂੰ ਘੂਰ ਰਹੀਆਂ ਸਨ। ਸਤਨਾਮ, ਮੈਂ ਬਾਹਰ ਨਹੀਂ ਫਿਰ ਸਕਦਾ, ਚੱਲ ਵਾਪਸ, ਮੈਂ ਘਰ ਜਾਣਾ ਚਾਹੁੰਦਾ ਹਾਂ। ਦਿਲ ਬਦਲਦੇ ਚਿਰ ਨਹੀਂ ਲਾਉਂਦੇ। ਅਸੀਂ ਵਾਪਸ ਮੁੜ ਆਏ। ਮੈਂ ਇਕੱਲਾ ਹੀ ਆਪਣੀ ਝੁੱਗੀ ਵਿੱਚ ਆਇਆ ਤੇ ਕੁਰਸੀ ਤੇ ਆ ਕੇ ਡਿੱਗ ਪਿਆ। ਸਾਹਮਣੇ ਕੰਧ ਨਾਲ ਸੁੰਦਰੀ ਦੀ ਤਸਵੀਰ ਪਲਮ ਰਹੇ ਕੇਸਾਂ 'ਚੋਂ ਮੁਸਕਰਾ ਰਹੀ ਸੀ। ਮੇਰਾ ਗੁੱਸਾ ਤਸਵੀਰ ਵੱਲ ਵੇਖ ਸਰਬ ਇਸਤਰੀ ਜਾਤੀ ਨੂੰ ਕੋਸ ਰਿਹਾ ਸੀ। ਐ ਇਸਤਰੀ, ਮੈਂ ਤੈਨੂੰ ਆਪਣੀ ਕਵਿਤਾ ਵਿੱਚ ਅਸਮਾਨੀ ਦੇਵੀ ਆਖਿਆ, ਪਰ ਤੇਰੀ ਵਿਭਚਾਰ ਕਾਮਨਾ ਨਾ ਗਈ। ਤੇਰੀ ਸੁੰਦਰਤਾ ਕੋਮਲਤਾ ਵਿੱਚ ਪੁੰਗਰਦੀ ਦਰਸਾਈ, ਪਰ ਤੇਰਾ ਸਰੀਰ ਮੋਮ ਤੇ ਦਿਲ ਪਿੰਗਰ ਪਿੰਗਰ ਹੀ ਰਿਹਾ। ਮੈਂ ਤੈਨੂੰ ਪ੍ਰੇਮ ਮੂਰਤੀ ਦਿਵਿਆ ਆਤਮਾ ਪੁਕਾਰਿਆ, ਪਰ ਉਫ, ਤੂੰ ਦੀਪ ਲਾਟ ਤੋਂ ਵੱਧ ਕੱਖ ਵੀ ਨਹੀਂ ਸੀ। ਉਹ ਕਿੱਡਾ ਮੂਰਖ ਹੈ ਜਿਹੜਾ ਕਹਿੰਦਾ ਹੈ ਤਲਵਾਰ ਹੱਸਦੀ ਹੈ ਤੇ ਔਰਤ ਪਿਆਰ ਕਰਦੀ ਹੈ। ਹਾਏ ਬੇਦਰਦਨ ਵਫਾਹੀਨ ਪਾਲ, ਮੈਂ ਤੈਨੂੰ ਪੂਜਾ ਲਈ ਚੁਣਿਆ ਸੀ, ਪਰ ਤੂੰ ਨਰਕ ਦੀ ਛਿੱਟ ਸੀ, ਨਰਕੀ ਛਿੱਟ ਹੀ ਰਹੀ। ਤੂੰ ਆਪਣੇ ਸੱਚੇ ਹਿਰਦੇ ਮੰਦਰ ਨੂੰ ਨਫਸਾਨੀ ਸ਼ਰਾਬ ਵਿੱਚ ਡੋਬ ਦਿੱਤਾ, ਆਪਣੇ ਹੀਰੇ ਦਿਲ ਨੂੰ ਝੂਠੇ ਸ਼ੀਸ਼ੇ ਨਾਲ ਵਟਾ ਲਿਆ। ਕਾਸ਼ ਤੂੰ ਆਪਣੇ ਮਰਦ ਸਾਥੀ ਦਾ ਦਿਲ ਸਹੀ ਅਰਥਾਂ ਵਿੱਚ ਨਾ ਜਾਣ ਸਕੀ, ਪਰ ਨਹੀਂ, ਤੂੰ ਆਪਣੀ ਕਾਮ ਖੁਸ਼ੀ ਲਈ ਹਰ ਹੋਣੀ ਨੂੰ ਜੀ ਆਇਆਂ ਕਹਿ ਰਹੀ ਹੈ। ਠੀਕ ਜਾਣ ਇੱਕ ਸ਼ਾਇਰ ਆਪਣੀ ਕਬਰ ਸਿਲਾ ਤੇ ਇਹ ਸ਼ਬਦ ਉਕਰਵਾ ਦੇਵੇਗਾ, ਔਰਤ ਪਿਆਰ ਨਹੀਂ ਤਲਵਾਰ ਹੈ। ਮੇਰੀਆਂ ਅੱਖਾਂ ਲਾਲ ਸਨ, ਹੌਕੇ ਅਵੱਸ਼ ਆਉਂਦੇ ਸਨ। ਹਿੱਕ ਸਾਗਰ ਦੀ ਲਹਿਰ ਵਾਂਗ ਉੱਠਦੀ ਤੇ ਮੁੜ ਸਹਿਮ ਜਾਂਦੀ। ਆਪਣਾ ਸਿਰ ਖੱਬੀ ਹਥੇਲੀ ਤੇ ਦੁਖੀਆਂ ਵਾਂਗ ਰੱਖੀ ਬੈਠਾ ਸਾਂ। ਮੈਂ ਹੈਰਾਨ ਸਾਂ ਕਿ ਪਥਰਾਈਆਂ ਅੱਖਾਂ ਵਿੱਚ ਹੰਝੂ ਕਿੱਥੋਂ ਆ ਗਏ। ਮੈਂ ਕਿੰਨਾ ਹੀ ਚਿਰ ਇਸ ਹਾਲਤ ਵਿੱਚ ਡੁਸਕਦਾ ਰਿਹਾ। ਪਾਲ ਤੇ ਰਹਿ ਰਹਿ ਕੇ ਗੁੱਸਾ ਤੇ ਅਫਸੋਸ ਆ ਰਿਹਾ ਸੀ। ਇਸੇ ਦੁਰਦਸ਼ਾ ਵਿੱਚ ਉੱਠ ਕੇ ਮੰਜੀ ਤੇ ਪਿਆ ਲੱਗਾ ਆਪਣੇ ਆਪ ਨੂੰ ਦੁਰਕਾਰਨ। ਤੂੰ ਉਸ ਨੂੰ ਕਿਉਂ ਚਾਹਿਆ? ਇਹ ਸਭ ਨਫਸ ਦਾ ਕਸੂਰ ਹੈ। ਹੋਰ ਨਿਰਲੱਜ ਨਫਸੀ ਕੁੱਤੇ, ਆਪਣੀਆਂ ਕੁਰੀਤੀਆਂ ਦਾ ਤਿਆਗ ਕਰ। ਨਹੀਂ, ਮੇਰੇ ਦਿਲ 'ਚ ਤੇਰੇ ਲਈ ਕੋਈ ਥਾਂ ਨਹੀਂ। ਫਿਰ ਸੋਚਦਾ ਸਾਂ, ਇਸਤਰੀ ਦਾ ਮਨ ਕਿੰਨੀ ਛੇਤੀ ਬਦਲ ਜਾਂਦਾ ਹੈ। ਭਰਥਰੀ ਨੇ ਕਿਹਾ ਸੀ, ਤੀਵੀਂ ਤਿੰਨ ਚੀਜ਼ਾਂ ਤੇ ਜਾਨ ਦਿੰਦੀ ਹੈ: ਗੋਰਾ ਰੰਗ, ਜਵਾਨ ਲਹੂ ਤੇ ਬਹੁਤਾ ਧਨ।
ਮੈਂ ਬਹੁਤਾ ਗੋਰਾ ਨਹੀਂ ਸਾਂ, ਪਰ ਮੈਨੂੰ ਕੋਈ ਭੈੜਾ ਵੀ ਨਹੀਂ ਕਹਿ ਸਕਦਾ ਸੀ। ਨਕਸ਼ ਸਾਰੇ ਤਿੱਖੇ ਸਨ, ਪਰ ਸਰੀਰ ਪਤਲਾ ਸੀ। ਫਿਰ ਗਰੀਬ ਪੇਂਡੂ ਕਿਸਾਨ ਦਾ ਪੁੱਤਰ ਵੀ ਸਾਂ। ਪਾਲ ਲਈ ਤਾਂ ਤਿੰਨ ਚੀਜ਼ਾਂ ਨਾਲ ਚੌਥੀ ਹਕੂਮਤ ਵੀ ਰਲ ਗਈ ਸੀ। ਕੀ ਪਤਾ ਕਿਸੇ ਦਿਨ ਉਹ ਅਮੀਰਜ਼ਾਦੀ ਅਖਵਾਵੇ। ਜੋ ਸੋ ਹੋਣਾ ਹੋ ਜਾਵੇ, ਪਰ ਉਸ ਦਾ ਔਰਤ ਹੋਣਾ ਧੋਤਾ ਨਹੀਂ ਜਾਵੇਗਾ। ਦੁਨੀਆ ਚੰਗੀ ਤਰ੍ਹਾਂ ਜਾਣੇਗੀ ਕਿ ਇੱਕ ਸ਼ਾਇਰ ਨੇ ਉਸ ਨੂੰ ਆਪਣਾ ਦਿਲ ਦਿੱਤਾ, ਪਰ ਉਸਨੇ ਬੜੀ ਬੇਵਫਾਈ ਨਾਲ ਉਸ ਨੂੰ ਖੱਜਲ ਕੀਤਾ। ਸ਼ਾਇਰ ਦੁਨੀਆ ਨੂੰ ਇਹ ਵਾਕ ਦੇ ਕੇ ਮਰ ਗਿਆ, ਜਿਹੜਾ ਔਰਤ ਨੂੰ ਪਿਆਰ ਕਰਦਾ ਉਹ ਆਪਣੀ ਧੌਣ ਤੇ ਤਲਵਾਰ ਰੱਖਦਾ ਹੈ। ਮੇਰਾ ਦਿਲ ਪਾਲ ਨੂੰ ਬੁਰਾ ਭਲਾ ਕਹਿ ਕੇ ਹੌਲਾ ਵੀ ਨਹੀਂ ਸੀ ਹੋਇਆ ਕਿ ਮੇਰੇ ਪ੍ਰਿਯ ਗੁਰੂਦੇਵ ਦੀ ਰੂਹ ਦੇ ਦਰਸ਼ਨ ਹੋਏ। ਔਰਤ ਰੱਬ ਦਾ ਪਿਆਰ ਆਰਟ, ਮਰਦ ਲਈ ਜ਼ਿੰਦਗੀ ਹੀ ਜ਼ਿੰਦਗੀ, ਪ੍ਰੇਮੀਆਂ ਦਾ ਸਭ ਤੋਂ ਮਿੱਠਾ ਸ਼ਬਦ। ਅੱਜ ਦੀ ਔਰਤ ਉਹ ਕੁਝ ਹੈ ਜੋ ਕੁਝ ਮਰਦ ਨੇ ਉਸ ਨੂੰ ਬਣਾ ਦਿੱਤਾ। ਐ ਮੇਰੇ ਸ਼ਿਸ਼, ਤੈਨੂੰ ਇਸ ਗੱਲ ਵਿੱਚ ਪੂਰਨ ਵਿਸ਼ਵਾਸ ਕਰਨਾ ਚਾਹੀਦਾ ਹੈ। ਹਰ ਵੱਡੇ ਤੋਂ ਨਿੱਕਾ ਭਗਵਾਨ ਕ੍ਰਿਤ ਆਰਟ ਪਿਆਰ ਕਰਨ ਯੋਗ ਹੈ ਜਾਂ ਸਾਰੇ ਕਾਰਜੀ ਈਸ਼ਰ ਦੇ ਪਿਆਰ ਰਵਾਂ ਸਨ। ਦ્વੈਖ ਭਾਵਨਾ ਵਾਲਾ ਪੁਰਸ਼ ਆਤਮਾ ਪਿਆਰ ਤੋਂ ਕੋਰਾ ਹੈ। ਉਸ ਨਦੀ ਦਾ ਪਾਣੀ ਡੂੰਘਾ ਨਹੀਂ ਜਿਸ ਵਿੱਚ ਡਿੱਗਿਆ ਰੋੜਾ ਉਸ ਨੂੰ ਗੰਧਲਾ ਕਰ ਸੁੱਟਦਾ ਹੈ। ਔਰਤ ਦੀ ਨਿਸ਼ਕਾਮ ਪੂਜਾ ਆਦਮੀ ਲਈ ਮੁਕਤੀ ਦੇ ਦਰ ਚੌੜੇ ਕਰਦੀ ਹੈ। ਇਸ ਦੇ ਉਲਟ ਮਰਦ ਕਾਮਕ ਆਵਾਜ਼ਾਂ ਵਿੱਚ ਔਰਤ ਤੋਂ ਆਨੰਦ ਮੰਗਦਾ ਹੈ, ਨਫ਼ਰਤ ਤੋਂ ਆਨੰਦ ਮੰਗਦਾ ਹੈ। ਨਫ਼ਰਤ ਤੇ ਈਰਖਾ ਆਦਰਸ਼ ਜੇਤੂ ਨਹੀਂ ਹੋ ਸਕਦੀਆਂ। ਸਾਡੀਆਂ ਸਾਰੀਆਂ ਗੁੰਝਲਾਂ ਤੇ ਹਰਖ ਸੋਗ ਕੇਵਲ ਸਹਿਜ ਪਿਆਰ ਹੀ ਮਿਟਾ ਸਕਦਾ ਹੈ। ਸਾਬਣ ਕੱਪੜੇ ਦੀ ਮੈਲ ਕੱਟ ਦਿੰਦਾ ਹੈ ਤੇ ਮੀਂਹ ਰੁੱਖਾਂ ਦੀ ਗਰਦ। ਠੀਕ ਗੁਰਦੇਵ ਵਾਕ ਸੰਸਾਰ ਵਾਸ਼ਨਾ ਤੋਂ ਅਤਿ ਉਚੇਚੇ ਮੁਕਤ ਸੰਦੇਸ਼ ਹੀ ਸਨ। ਮੇਰੇ ਸਾਰੇ ਭੁਲੇਖੇ ਤਤਕਾਲ ਨਿਵਰਤ ਹੋ ਗਏ ਜਦੋਂ ਗੁਰਦੇਵ ਦਾ ਭਾਵ ਅਵੇਸ਼ ਅੰਦਰ ਉਤਪੰਨ ਹੋਇਆ। ਪਰ ਫਿਰ ਵੀ ਮੈਂ ਪਾਲ ਨੂੰ ਚੇਤਾਵਨੀ ਵਜੋਂ ਇੱਕ ਖੱਤ ਲਿਖਣਾ ਚੰਗਾ ਜਾਣਿਆ। ਉਸ ਵਿਚਾਰੀ ਦਾ ਦੋਸ਼ ਵੀ ਕੀ ਸੀ? ਇੰਨਾ ਵੱਡਾ ਸੰਸਾਰ ਆਪਣੀ ਕਾਮਨਾ ਵਿੱਚ ਚੂਰ ਹਰ ਵਕਤ ਮਗਰ ਲੱਗਾ ਹੋਇਆ ਹੈ। ਗੁੰਮਰਾਹੀ ਦੀਆਂ ਖੱਡਾਂ ਮਨੁੱਖ ਲਈ ਮੂੰਹ ਅੱਡੀ ਖਲੋਤੀਆਂ ਹਨ। ਮੈਨੂੰ ਆਪਣਾ ਫਰਜ਼ ਪਛਾਣਨਾ ਚਾਹੀਦਾ ਹੈ। ਘੱਟ ਤੋਂ ਘੱਟ ਮੈਨੂੰ ਆਪਣੇ ਸਾਥੀ ਨੂੰ ਚਾਨਣ ਵੱਲ ਜ਼ਰੂਰ ਖਿੱਚਣਾ ਚਾਹੀਦਾ ਹੈ। ਮੈਂ ਵੀ ਅਜੀਬ ਸਾਂ। ਝਟਕੂ ਹੋਇਆ ਪਾਲ ਨੂੰ ਦੁਨੀਆ ਦੀਆਂ ਕੁੱਲ ਲਾਹਨਤਾਂ ਵਿੱਚ ਢੱਕ ਰਿਹਾ ਸਾਂ, ਪਰ ਹੁਣ ਹਮਦਰਦੀ ਵਿੱਚ ਢਲੀ ਜਾ ਰਿਹਾ ਸਾਂ। ਗਿਆਨ ਭਗਵਾਨ ਤੋਂ ਦੂਰ ਗਿਆ, ਮਨ ਸੰਸਾਰੀ ਕਮਜ਼ੋਰੀਆਂ ਵਿੱਚ ਮੁੜ ਪ੍ਰਵੇਸ਼ ਕਰਦਾ ਹੈ। ਸਾਰੀਆਂ ਗੱਲਾਂ ਸੋਚ ਵਿਚਾਰ ਉਸ ਨੂੰ ਚਿੱਠੀ ਲਿਖਣੀ ਜ਼ਰੂਰੀ ਸਮਝੀ। ਪਾਲ ਜੀ, ਮੈਂ ਅੱਜ ਤੁਹਾਡੇ ਨਾਲ ਜੀ ਖੋਲ੍ਹ ਕੇ ਗੱਲਾਂ ਕਰਨੀਆਂ ਚਾਹੁੰਦਾ ਹਾਂ। ਗੱਲਾਂ ਹੀ ਨਹੀਂ, ਤੁਹਾਡੀ ਆਤਮਾ ਨੂੰ ਘੁੱਟ ਪਿਆਰਨਾ ਵੀ। ਬਗੀਚੇ ਵਿੱਚੋਂ ਅੱਜ ਖਾਸ ਕਰਕੇ ਤੁਹਾਡੀ ਯਾਦ ਵਿੱਚ ਗੁਲਾਬ ਦੇ ਚਾਰ ਸੂਹੇ ਫੁੱਲ ਤੋੜ ਕੇ ਲਿਆਇਆ ਹਾਂ, ਜਿਹੜੇ ਮੇਰੀ ਮੇਜ਼ ਤੇ ਨਿੱਕੀ ਰੁਮਾਲੀ ਵਿੱਚ ਖੁੱਲ੍ਹੇ ਤੁਹਾਡੇ ਹੁਸਨ ਵਾਂਗ ਹੱਸ ਰਹੇ ਹਨ। ਤੁਹਾਡੀ ਰੂਹ ਨੂੰ ਫੁੱਲ ਪੱਤੀਆਂ ਵਿੱਚ ਮੁਸਕਰਾਉਂਦਿਆਂ ਵੇਖ ਮੇਰਾ ਜੋੜਾ ਕੁਝ ਭੁੱਲ ਤੇ ਕੁਝ ਯਾਦ ਕਰ ਰਿਹਾ ਹੈ। ਰੂਹਾਂ ਮਲਹੀਨ ਮਾਧਵ ਹੁਸਨ ਹੁੰਦੀਆਂ ਹਨ, ਪਰ ਸੱਜਣੀ, ਇਹ ਅਸਹਾਰ ਤੇ ਹਿਰਦੇ ਵਿੱਚ ਗੱਲਾਂ ਮੈਂ ਕੀ ਸੁਣ ਰਿਹਾ ਹਾਂ। ਪਾਲ ਸ਼ਰਾਬ ਬੜੇ ਚਾਅ ਨਾਲ ਪੀਂਦੀ ਹੈ ਤੇ ਆਪਣੇ ਨਵੇਂ ਪ੍ਰੇਮੀ ਨਾਲ ਪਿਆਰ ਰੁਚੀਆਂ ਦਿਨ ਬ ਦਿਨ ਵਧਾ ਰਹੀ ਹੈ। ਇਹਨਾਂ ਗੱਲਾਂ ਦੇ ਸੱਚ ਸਮਝਣ ਨਾਲ ਮੇਰੀ ਰੂਹ ਦਮ ਘੁੱਟਿਆਂ ਵਾਂਗ ਤੜਫਦੀ ਹੈ। ਰੱਬਾ, ਅਜਿਹਾ ਕਦੇ ਨਾ ਹੋਵੇ। ਫਿਰ ਖਿਆਲ ਕਰਦਾ ਹਾਂ ਕਿ ਜੇ ਇਹ ਸੱਚ ਹੈ ਤਦ ਵੀ ਕੋਈ ਪਰਵਾਹ ਨਹੀਂ, ਕਿਉਂਕਿ ਜਿਸ ਪਾਲ ਨੂੰ ਮੈਂ ਪ੍ਰੀਤ ਕਰਦਾ ਹਾਂ ਉਹ ਚੇਤਨ ਪਾਲ ਹੈ, ਜਿਸ ਤੱਕ ਗੁਨਾਹ ਪਹੁੰਚਦਾ ਬੁੱਢਾ ਹੋ ਕੇ ਮੌਤ ਬੁਰਕੀ ਹੋ ਜਾਂਦਾ ਹੈ। ਮੈਨੂੰ ਇਸ ਸੱਚ ਝੂਠ ਨਾਲ ਕੋਈ ਵਾਸਤਾ ਨਹੀਂ। ਮੈਂ ਉਸ ਪਾਲ ਨੂੰ ਪਿਆਰ ਰਿਹਾ ਹਾਂ ਜਿਹੜਾ ਸ਼ਰਾਬ ਦੀ ਕਾਇਲ ਹੈ ਜਾਂ ਆਪਣੇ ਕਿਸੇ ਫਿਤਰਤੀ ਜਜ਼ਬੇ ਦਾ ਕਾਮ ਵਾਸ਼ਨਾ ਵਿੱਚ ਆਨੰਦ ਵੇਖ ਰਹੀ ਹੈ। ਮੈਂ ਉਸ ਦੀ ਪਵਿੱਤਰ ਰੂਹ ਦਾ ਪੁਜਾਰੀ ਹਾਂ। ਮੈਨੂੰ ਅਫਸੋਸ ਹੈ ਕਿ ਮੈਂ ਇਹ ਕੁਝ ਲੁਕੋ ਨਹੀਂ ਸਕਿਆ, ਪਰ ਇੱਕ ਸਖੀ ਦੇ ਐਬ ਕੰਡ ਪਿੱਛੇ ਉਸ ਨੂੰ ਖੁਆਰ ਕਰਨ ਦੀ ਬਜਾਏ ਉਸ ਦੇ ਮੂੰਹ ਤੇ ਕਹਿਣੇ ਚੰਗੇ ਹਨ। ਉਹ ਦੋਸਤ ਦੁਸ਼ਮਣ ਹੈ ਜਿਹੜਾ ਆਪਣੇ ਮਿੱਤਰ ਨੂੰ ਉਸ ਦੀ ਗਲਤੀ ਤੋਂ ਜਾਣੂ ਨਹੀਂ ਕਰਵਾਉਂਦਾ। ਤੈਨੂੰ ਇਹ ਕੁਝ ਜਾਣ ਕੇ ਬੜਾ ਦੁੱਖ ਹੋਵੇਗਾ। ਇਹ ਦੁੱਖ ਬਿਮਾਰ ਦੇ ਗੰਦੇ ਅੰਗ ਨੂੰ ਛਿੱਲਣ ਜਿੰਨਾ ਹੀ ਹੋਵੇਗਾ। ਪ੍ਰਿਆ, ਤੂੰ ਠੀਕ ਜਾਣ, ਇਹ ਦੁੱਖ ਦੋ ਦਿਲਾਂ ਦੀ ਪਿਆਰੀ ਸਾਂਝ ਦਾ ਜ਼ਾਮਨ ਹੈ। ਮੈਂ ਲਿਖਣੋਂ ਨਹੀਂ ਰੁਕ ਸਕਦਾ ਕਿ ਅੱਜ ਇਸ ਖਿਆਲ ਨਾਲ ਕਿੰਨਾ ਕੁ ਰੋਇਆ ਹਾਂ। ਰੋਣ ਬੜਾ ਪਿਆਰਾ ਲੱਗਦਾ ਸੀ ਕਿਉਂਕਿ ਉਸ ਵਿੱਚ ਤੇਰੀ ਯਾਦ ਪ੍ਰਧਾਨ ਸੀ। ਤੇਰੀ ਬਾਬਤ ਸਾਰੀ ਉਮਰ ਹੀ ਰੋਈ ਜਾਣਾ ਮੇਰੇ ਲਈ ਮਿੱਠਾ ਸੁਭਾਗ ਹੈ। ਕੋਈ ਪਿਆਰੀ ਜ਼ਿੰਦਗੀ ਬਰਬਾਦ ਹੋ ਰਹੀ ਹੈ, ਪਰ ਮੈਂ ਜ਼ਿੰਦਗੀ ਬਾਰੇ ਕੁਝ ਨਹੀਂ ਜਾਣਦਾ ਕਿਉਂਕਿ ਹਾਲੇ ਮੇਰੀ ਆਪਣੀ ਕੋਈ ਜ਼ਿੰਦਗੀ ਨਹੀਂ। ਸ਼ਾਇਦ ਕਿਸੇ ਦੇ ਗੁਨਾਹਾਂ ਤੇ ਵਿਰਲਾਪ ਕਰਨਾ ਹੀ ਮੇਰਾ ਜੀਵਨ ਮਨੋਰਥ ਹੋ ਗਿਆ ਜਾਂ ਕਿਸੇ ਦੇ ਦੁੱਖਾਂ ਨੂੰ ਕਵਿਤਾ ਵਿੱਚ ਗਾਉਣਾ। ਤੂੰ ਗੁਨਾਹ ਕਰ ਰਹੀ ਹੈ ਜਾਂ ਨੇਕੀ, ਮੈਨੂੰ ਇਸ ਉੱਤੇ ਰਤਾ ਭਰ ਅਫਸੋਸ ਨਹੀਂ, ਕਿਉਂਕਿ ਆਪਣੇ ਪਿਆਰੇ ਦੀਆਂ ਖੁਆਇਸ਼ਾਂ ਨੂੰ ਫਨਾ ਕਰਨਾ ਆਪਣੇ ਪਿਆਰ ਨੂੰ ਅੰਤਮ ਸਲਾਮ ਦੇਣਾ ਹੁੰਦਾ ਹੈ। ਇੱਕ ਮੋਤੀ ਗੰਦੇ ਨਾਲੇ ਵਿੱਚ ਡਿੱਗ ਪਿਆ। ਦੁਨੀਆ ਮੋਤੀ ਨੂੰ ਵੀ ਗੰਦ ਸਮਝਣ ਲੱਗ ਪਈ। ਕੀ ਇਸ ਪ੍ਰਕਾਰ ਮੋਤੀ ਦੀ ਕੀਮਤ ਘਟ ਗਈ? ਪਰ ਪਾਗਲ, ਦੁਨੀਆ ਦੇ ਫਿਰੇ ਦਿਮਾਗ ਨੂੰ ਕੌਣ ਉਚੇੜ ਕੇ ਸਮਝਾਉਂਦਾ? ਮੋਤੀ ਨੂੰ ਮਲ ਨਹੀਂ ਛੋਂਹਦੀ, ਭਾਵੇਂ ਮੋਤੀ ਆਪਣੇ ਆਪ ਨੂੰ ਵੀ ਗੰਦ ਕਿਉਂ ਨਾ ਜਾਣਨ ਲੱਗ ਪਵੇ। ਮੇਰਾ ਮਨ ਕੇਵਲ ਇਹਨਾਂ ਖਿਆਲਾਂ ਦੀ ਖਿੱਚੋਤਾਣ ਤੇ ਹੂਕਾਂ ਵਿੱਚ ਵਿਆਕੁਲ ਹੈ। ਚਾਨਣ ਵਿੱਚ ਹਨੇਰੇ ਦੀ ਸੰਭਾਵਨਾ ਨਹੀਂ, ਰੂਹ ਨੇੜੇ ਕੋਈ ਪਾਪ ਕਿਵੇਂ ਆ ਸਕਦਾ ਹੈ? ਮੇਰੀ ਮਾਦਕਤਾ ਐਬਾਂ ਤੋਂ ਕੋਈ ਹਿਰਦਾ ਖਾਲੀ ਨਹੀਂ। ਜੋ ਕੁਝ ਤੂੰ ਕਰਦੀ ਹੈ ਮੇਰੇ ਲਈ ਉਹ ਬੁਰਾ ਨਹੀਂ। ਕਾਸ਼ ਕਦੇ ਤੂੰ ਮੇਰੇ ਨੈਣਾਂ ਵਿੱਚ ਆਪਣਾ ਸਹੀ ਸਤਕਾਰ ਪੜ੍ਹ ਸਕਦੀ, ਜਦੋਂ ਕਿ ਮੈਂ ਇਕੱਲ ਵਿੱਚ ਤੇਰੀ ਯਾਦ ਸਦਕਾ ਨੈਣ ਭਰੀ ਬੈਠਾ ਹੁੰਦਾ ਹਾਂ। ਮੈਂ ਚੁੱਪ ਸੋਚ ਰਿਹਾ ਹਾਂ। ਕਿਤਾਬਾਂ ਬੁੱਲ੍ਹ ਘੁੱਟੀਆਂ ਹੈਰਾਨ ਪਈਆਂ ਹਨ। ਤੇਰੀ ਯਾਦ ਵਿੱਚ ਟੁੱਟੇ ਚਾਰੇ ਫੁੱਲ ਪਾਗਲਪਨ ਵਿੱਚ ਕੁਮਲਾ ਰਹੇ ਹਨ। ਬੜੇ ਭੋਲੇ ਤੇ ਪਿਆਰੇ ਹਨ। ਇਹਨਾਂ ਹਸੀਨਾਂ ਨੂੰ ਕੀ ਪਤਾ ਕਿ ਮੈਂ ਕੀ ਭੈੜਾ ਲਿਖੀ ਜਾ ਰਿਹਾ ਹਾਂ। ਸੋਹਣਿਆਂ ਨੂੰ ਗੁਨਾਹਾਂ ਵੱਲ ਝਾਤੀ ਪਾਉਣ ਦੀ ਵਿਹਲ ਨਹੀਂ ਮਿਲਦੀ, ਪਰ ਪਾਲ, ਤੂੰ ਸੱਚਮੁੱਚ ਜਾਣ, ਤੇਰਾ ਇੱਕ ਹੁਸਨ ਹੀ ਦੁਨੀਆ ਦੀ ਕਾਣੀ ਅੱਖ ਦਾ ਲਾਲਚ ਹੈ। ਮੈਨੂੰ ਤੇਰੇ ਕਰਮ ਵੀ ਪਿਆਰੇ ਹਨ ਕਿਉਂਕਿ ਉਹ ਤੇਰੇ ਹਨ। ਪ੍ਰੇਮੀ ਦੀ ਹਰ ਵਸਤੂ ਹੀ ਮੁਹੱਬਤ ਯੋਗ ਹੁੰਦੀ ਹੈ। ਮੈਂ ਤੈਥੋਂ ਕਦੇ ਪਿਆਰ ਨਹੀਂ ਮੰਗਿਆ, ਮੈਂ ਮੰਗਣਾ ਵੀ ਨਹੀਂ ਚਾਹੁੰਦਾ। ਪਿਆਰ ਵਰਗੀ ਅਮੋਲਕ ਚੀਜ਼ ਮੰਗਿਆਂ ਨਹੀਂ ਮਿਲਦੀ।
ਜੇ ਤੂੰ ਮੈਨੂੰ ਨਫ਼ਰਤ ਵੀ ਕਰੇ, ਮੈਂ ਮੁਸਕਰਾਏ ਬਿਨਾਂ ਨਹੀਂ ਰਹਿ ਸਕਦਾ, ਕਿਉਂਕਿ ਤੇਰੀ ਜਿਸ ਆਤਮਾ ਨੂੰ ਮੈਂ ਮੁਹੱਬਤ ਕਰਦਾ, ਉਹ ਮੈਥੋਂ ਇੱਕ ਛਿਨ ਪਰੇ ਨਹੀਂ ਹੁੰਦੀ। ਜਿਹੜਾ ਰੂਹਾਨੀ ਸਵਾਦ ਮੈਂ ਤੇਰੀ ਪ੍ਰੀਤ ਯਾਦ ਵਿੱਚ ਮਾਣ ਰਿਹਾ ਹਾਂ, ਮੈਂ ਚਾਹੁੰਦਾ ਹਾਂ ਉਸ ਦਾ ਤੈਨੂੰ ਚੰਗੀ ਤਰ੍ਹਾਂ ਗਿਆਨ ਹੋਵੇ। ਇਹ ਤਦ ਹੀ ਹੋ ਸਕਦਾ ਹੈ ਜੇ ਤੂੰ ਆਪਣੇ ਮਨੋਂ ਲੱਜਤ ਖਿਆਲਾਂ ਤੇ ਅਮਲਾਂ ਦਾ ਬਲੀਦਾਨ ਦੇਵੇਂ। ਕਾਸ਼ ਤੈਨੂੰ ਆਪਣੇ ਸੋਨੇ ਦਾ ਗਿਆਨ ਹੁੰਦਾ, ਫਿਰ ਤੂੰ ਕਦੇ ਵੀ ਮੁਲੰਮੇ ਦੇ ਬਰਾਬਰ ਆਪਾ ਨਾ ਤੋਲਦੀ। ਪਰ ਓ ਮੇਰੇ ਮੂਰਖ ਮਨ, ਫੁੱਲ ਨੂੰ ਆਪਣੇ ਰੂਪ ਦਾ ਮਾਣ ਹੈ, ਪਰ ਮਹਿਕ ਦੀ ਕਦਰ ਨਹੀਂ। ਮੈਂ ਤੈਨੂੰ ਮੰਨਣ ਲਈ ਆਖਰੀ ਤਰਲਾ ਭੇਜ ਰਿਹਾ ਹਾਂ। ਦੁਨੀਆ ਪਵਿੱਤਰ ਰੂਹਾਂ ਨੂੰ ਵੀ ਕਲੰਕਿਤ ਕਰਨੋਂ ਨਹੀਂ ਹਟਦੀ, ਪਰ ਉਸ ਵੇਲੇ ਸਾਨੂੰ ਆਪਣੀ ਸੱਚਾਈ ਤੇ ਅਟਲ ਭਰੋਸਾ ਹੋਵੇਗਾ ਜਦੋਂ ਅਸੀਂ ਹਰ ਕਰਮ ਨੂੰ ਸੱਚ ਦੀ ਬੁਨਿਆਦ ਤੋਂ ਸ਼ੁਰੂ ਕਰਾਂਗੇ। ਮੇਰਾ ਮਨ ਜ਼ਖਮੀ ਹੋ ਕੇ ਪੁਕਾਰਨੋਂ ਤਦ ਹੀ ਰਹਿ ਸਕਦਾ ਜੇ ਤੇਰਾ ਸੱਤ ਵਿਸ਼ਵਾਸ ਤੇਰੀ ਹਰ ਮਜਬੂਰੀ ਹਾਲਤ ਵਿੱਚ ਵੀ ਬਿਨਾਂ ਝਿਜਕ ਅਡੋਲ ਹੋਵੇ। ਨਹੀਂ ਤਾਂ ਤੈਨੂੰ ਅੱਜ ਜਾਣ ਲੈਣਾ ਚਾਹੀਦਾ ਕਿ ਇੱਕ ਸ਼ਾਇਰ ਰੂਹ ਦੀ ਜ਼ਿੰਦਾ ਮੌਤ ਹੋ ਗਈ, ਕੇਵਲ ਇਸ ਕਰਕੇ ਕਿ ਉਹ ਇੱਕ ਡੋਲ ਰਹੀ ਹਸਤੀ ਨੂੰ ਆਤਮ ਰਿਸ਼ਤੇ ਤੋਂ ਜਾਣੂ ਨਾ ਕਰਵਾ ਸਕਿਆ, ਇੱਕ ਕਿਨਾਰੇ ਡੁੱਬਦੀ ਜਿੰਦ ਨੂੰ ਬਾਹੋਂ ਫੜ ਕੇ ਨਾ ਬਚਾ ਸਕਿਆ। ਪਰ ਕੀ ਤੈਥੋਂ ਬਲਬੀਰ ਐਨੀ ਆਸ ਵੀ ਨਹੀਂ ਕਰ ਸਕਦਾ? ਤੇਰੀ ਹਮਦਰਦੀ ਵਿੱਚ ਗਿੱਲੀਆਂ ਅੱਖਾਂ ਵੱਲੋਂ ਇਹ ਟੁੱਟੀਆਂ ਫੁੱਟੀਆਂ ਸਤਰਾਂ ਹਨ। ਮੈਂ ਆਸ਼ਾ ਕਰਦਾ ਹਾਂ ਕਿ ਤੂੰ ਜ਼ਰੂਰ ਆਪਣਾ ਸਮਾਂ ਖਰਚ ਕੇ ਇਹਨਾਂ ਨੂੰ ਪੜ੍ਹੇਂਗੀ ਤੇ ਅਮਲ ਯੋਗ ਬਣਾਏਂਗੀ। ਕੇਵਲ ਇੱਕ ਬਿਲਕਦੀ ਰੂਹ ਲਈ ਜਿਸ ਨੂੰ ਤੇਰੇ ਗਮ ਦਾ ਤੇਰੇ ਨਾਲੋਂ ਵੀ ਬਹੁਤਾ ਫਿਕਰ ਹੈ, ਤੈਨੂੰ ਜੀਵਨ ਪੰਧ ਵਿੱਚ ਡਿੱਗਦੀ ਵੇਖ ਕੇ। ਬਲਬੀਰ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ। ਤੁਹਾਨੂੰ ਇਹ ਰਚਨਾ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਦੱਸਣਾ ਤੇ ਇਸ ਤਰ੍ਹਾਂ ਦੀਆਂ ਹੋਰ ਰਚਨਾਵਾਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਤੇ ਰਚਨਾ ਨੂੰ ਲਾਈਕ ਕਰਨਾ ਨਾ ਭੁੱਲਣਾ। ਨਾਲ ਹੀ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦੇਣਾ ਤਾਂ ਕਿ ਤੁਹਾਨੂੰ ਕੁਝ ਹੋਰ ਨਵਾਂ ਤੇ ਜਾਣਕਾਰੀ ਭਰਪੂਰ ਸਾਹਿਤ ਸੁਣਨ ਨੂੰ ਮਿਲੇ। ਧੰਨਵਾਦ।